ਸਾਰਿਆਂ ਨੂੰ ਨਿਭਾਇਆ, 12 ਤੋਂ 4 ਵਜੇ ਤੱਕ ਸੱਦਾ ਦਿੱਤਾ।
16 ਤਰੀਕ ਨੂੰ ਭਾਰਤ ਬੰਦ ਦੇ ਸੱਦੇ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਵੀ ਜਿਹੜਾ ਸਮਰਥਨ ਦਾ ਅਸਰ ਦਿਖ ਰਿਹਾ ਤੇ ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਦੇ ਵਿੱਚ ਵੀ ਭਰਾਤਰੀ ਜਥੇਬੰਦੀਆਂ ਵੱਲੋਂ ਪ੍ਰਦਰਸ਼ਨ ਕਰਕੇ ਸਮਰਥਨ ਕੀਤਾ ਜਾ ਰਿਹਾ ਤੇ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ।
ਤਾਂ ਕੇਂਦਰ ਸਰਕਾਰ ਨੂੰ ਜਦੋਂ ਪਤਾ ਲੱਗਿਆ ਕਿ ਜਿਹੜੇ ਉਹ 35 ਜਥੇਬੰਦੀਆਂ ਸਾਈਡ ਤੇ ਸੀ, ਉਹ ਇਕੱਠੀਆਂ ਹੋ ਗਈਆਂ ਉਹਨਾਂ ਦੀ ਖਾਤਰ, ਜਿਹੜੇ ਬਾਰਡਰ ਤੇ ਲੜਦੇ ਆ, ਤਾਂ ਉਹਨਾਂ ਨੂੰ ਮੀਟਿੰਗ ਲੈਣੀ ਪਈ ਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਸਿੰਘ।
ਲਵਪ੍ਰੀਤ ਜੀ, ਤੁਸੀਂ ਨੌਜਵਾਨ ਆਗੂ ਹੋ ਤੇ ਵੱਖ-ਵੱਖ ਲੋਕਾਂ ਵੱਲੋਂ ਕਿਸਾਨਾਂ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਕਿਸਾਨ ਜਥੇਬੰਦੀਆਂ ਵੀ ਅਲੱਗ ਹੋ ਚੁੱਕੀਆਂ ਨੇ, ਤਾਂ ਇਹ ਜਿਹੜਾ ਸੰਘਰਸ਼ ਆ ਥੋੜਾ ਔਖਾ ਹੋਵੇਗਾ ਜਿੱਤਣਾ, ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ?
ਜਿਹੜੀ ਮੀਟਿੰਗ ਰਾਤ ਹੋਈ ਆ, ਆਪਸ ਵਿੱਚ ਗੱਲਬਾਤ ਤੇ ਸਿਰੇ ਨਹੀਂ ਚੜੀ। ਪੂਰੇ ਫੇਰ ਐਤਵਾਰ ਦਾ ਸਮਾਂ ਰੱਖ ਲਿਆ। ਉਸੇ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ 19 ਤਰੀਕ ਦਾ ਸਮਾਂ ਰੱਖ ਲਿਆ ਬਈ ਆਪਾਂ ਮੀਟਿੰਗ ਕਰਕੇ ਉਹਨਾਂ ਦੀ ਕਿਵੇਂ ਕਰਨੀ ਆ।
ਸਰ, ਜਿਹੜੀ ਇਹ ਗੱਲ ਹੈ, ਮੈਂ ਇਸ ਗੱਲ ਦੇ ਨਾਲ ਬਿਲਕੁਲ ਵੀ ਸਹਿਮਤ ਨਹੀਂ ਆ ਕਿ ਕਿਸਾਨ ਜਥੇਬੰਦੀਆਂ ਵੱਖੋ ਵੱਖ ਹੋ ਚੁੱਕੀਆਂ ਹੈ।
ਜੇ ਆਪਾਂ ਲੜੇ ਸੀ ਤਾਂ ਆਪਾਂ ਘੱਟੋ ਘੱਟ 8-9 ਮਹੀਨੇ
ਇਹ ਕਦੇ ਵੀ ਨਹੀਂ ਹੋ ਸਕਦਾ।
ਜੀ
ਪਹਿਲਾਂ ਆਪਾਂ ਸ਼ੁਰੂ ਕੀਤਾ ਸੀਗਾ, ਪਿੰਡਾਂ ਦੇ ਵਿੱਚ ਮਾਰਚ ਕੱਢੇ ਸੀਗੇ, ਆਪਾਂ ਕਰੇ ਮੁਜ਼ਾਹਰੇ ਕੀਤੇ ਪਿੰਡਾਂ ਦੇ ਵਿੱਚ, ਫਿਰ ਆਪਾਂ ਤਹਿਸੀਲਾਂ ਤੋਂ ਮੁਜ਼ਾਹਰੇ ਕੀਤੇ, ਫਿਰ ਆਪਾਂ ਜ਼ਿਲ੍ਹਿਆਂ 'ਚ ਮੁਜ਼ਾਹਰੇ ਕੀਤੇ।
ਸਾਡੇ ਦਰਮਿਆਨ ਜਿਹੜਾ ਠਾਠਾ ਮਾਰਦਾ ਇਕੱਠ ਹੈ, ਭਾਵੇਂ ਵੀ ਉਹ ਇਹਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਗੱਲ ਨਹੀਂ, ਇਹਦੇ ਵਿੱਚ ਸਾਡੇ ਨਾਲ ਮਜ਼ਦੂਰ ਵਰਗ ਵੀ ਸਾਡੇ ਨਾਲ ਪੂਰੀ ਤਰ੍ਹਾਂ ਸ਼ਾਮਲ ਹੈ ਤੇ ਅਸੀਂ ਜਿਹੜਾ ਸਾਰਿਆਂ ਦਾ ਸਮੁੱਚਾ ਸੰਘਰਸ਼ ਹੈ। ਤੇ ਇਹਦੇ ਨਾਲ ਹੀ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣੀ
ਉਸ ਤੋਂ ਬਾਅਦ ਪਿੰਡਾਂ 'ਚ ਟਰੈਕਟਰ ਕੱਢੇ, ਫਿਰ
ਜੀ
ਚਾਹੁੰਦਾ ਕਿ ਜਿਹੜੇ ਇਹ ਤਿੰਨੇ ਕਾਨੂੰਨ ਹੈ, ਜਿਹੜੀ ਐਮਐਸਪੀ ਦਾ ਜੇ ਫੰਡਾ ਉਹ ਲਾਗੂ ਨਹੀਂ ਕਰਨਗੇ ਤਾਂ ਇਹਦਾ ਜਿਹੜਾ ਸਾਡੇ ਮਜ਼ਦੂਰਾਂ ਦਾ, ਕਿਸਾਨਾਂ ਦਾ,
ਬਲਾਕਾਂ ਨੂੰ ਕੱਢੇ, ਫਿਰ ਜ਼ਿਲ੍ਹਿਆਂ 'ਚ ਲੈ ਕੇ ਗਏ। ਜਦੋਂ ਪਤਾ ਲੱਗਿਆ ਵੀ ਲੋਕ ਸਾਡੇ ਟਰੈਕਟਰ ਕੱਢ ਲੈਣਗੇ, ਲੋਕ ਪਿੰਡਾਂ
ਹੂੰ
ਸਾਡੇ ਦੁਕਾਨਦਾਰਾਂ ਦਾ, ਸਾਡੇ ਹਰ ਇੱਕ ਵਰਗ ਦੇ ਵਿੱਚ ਇਹਨਾਂ ਦਾ ਬੁਰਾ ਪ੍ਰਭਾਵ ਪਵੇਗਾ।
ਕਾਲੇ ਕਾਨੂੰਨਾਂ ਦੀ ਖਾਤਰ ਲੜਨ ਵਾਸਤੇ ਤਿਆਰ ਆ, ਇਹ ਰੇਲਾਂ ਦਾ ਜਿਹੜੇ ਲੰਮੇ ਪੈ ਗਏ ਵਾਲੇ
ਹੂੰ
ਔਰ ਸਾਡਾ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਇੰਗਲੈਂਡ ਦੇ ਵਿੱਚ ਜਦੋਂ ਉਹਨੇ ਮਾਈਕਲ ਡਵਾਇਰ ਨੂੰ ਮਾਰਨ ਤੋਂ ਪਹਿਲਾਂ ਉਹਦੇ
ਹਰਿਆਣੇ ਦੇ ਵਿੱਚੋਂ ਜਾਂ ਦਿੱਲੀ ਦੇ ਵਿੱਚੋਂ ਪੰਜਾਬ ਵੱਲ ਨੂੰ ਰੋਡ ਨਹੀਂ ਕੋਈ ਤੁਰਨ ਦਿੱਤੀ। ਇੱਕ ਮਹੀਨਾ ਲੰਘ ਗਿਆ ਤਾਂ ਲੋਕ
ਜੀ
ਕੁਝ ਦੋਸਤ ਆਇਰਲੈਂਡ ਦੇ ਵੀ ਸੀਗੇ, ਜਿਹੜੇ ਆਪਣੇ ਦੇਸ਼ ਦੇ ਆਜ਼ਾਦੀ ਦੇ ਲਈ ਜ਼ੋਰ ਲਗਾ ਰਹੇ ਸੀ, ਤੇ ਉਹ ਬੰਦਾ ਉਹਨਾਂ ਨੂੰ ਕਹਿੰਦਾ ਸੀ ਵੀ ਜਿਹੜੇ ਦੇਸ਼ ਦੀ ਆਜ਼ਾਦੀ ਦੇ ਲਈ ਜ਼ੋਰ ਲਾਉਂਦੇ ਹੋਣ, ਭਾਵੇਂ ਉਹ ਕਿਸੇ ਵੀ ਦੇਸ਼ ਦੇ ਹੋਣ, ਉਹ ਆਪਦੇ ਹੀ ਹੁੰਦੇ ਆ।
ਮਰਨ ਵਾਸਤੇ ਤਿਆਰ ਆ, ਤਾਂ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਸੀ ਵੀ 26 ਨਵੰਬਰ ਨੂੰ ਦਿੱਲੀ ਨੂੰ ਚੱਲਾਂਗੇ। ਇਹ ਜਿਹਾ ਕੰਧਾਂ ਤੇ ਨਾਲ ਹੀ ਬੈਰੀਕੇਡ ਲਾਏ ਹੋਏ ਸੀ, ਨਾ ਨਾ ਮਾਰੇ ਉਹ 32 ਜਥੇਬੰਦੀਆਂ ਪੰਜਾਬ ਦੀਆਂ ਗਈਆਂ ਸੀ।
ਇਸੇ ਕਾਰਨ ਇਹ ਸਾਡੇ ਇਕੱਠ ਦੇ ਦਰਮਿਆਨ ਜਿਹੜੇ ਵੀ ਲੋਕ ਬੈਠੇ ਆ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਦੁਕਾਨਦਾਰ ਹੈ, ਉਹ ਸਾਰੇ ਸਾਡੇ ਆਪਣੇ ਆ ਤੇ ਇਹ ਸਾਰਿਆਂ ਦਾ ਸਮੁੱਚਾ ਸੰਘਰਸ਼ ਹੈ, ਕਿਉਂਕਿ ਜਿਹੜੀ ਖੇਤੀ ਆ ਉਹ ਭਾਰਤ ਦੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਹੈ ਤੇ ਜਿਹਦੇ ਨਾਲ ਕੀ ਆ ਸਾਡੇ ਸਾਰੇ ਵਰਗ ਤੇ ਹੀ ਬੁਰਾ ਪ੍ਰਭਾਵ ਪਵੇਗਾ।
30 ਤਰੀਕ ਦੇ ਸੰਘੂ ਬਾਰਡਰ ਤੇ ਜਾ ਕੇ ਰੁਕੇ ਸੀ। ਇਹ ਕਹਾਉਣਾ ਜਾਂ ਕੰਧਾਂ ਕਿੱਥੇ ਖੜ ਜਾਣਗੀਆਂ, ਜੇ ਸੱਦਾ ਦਿੰਦੇ ਤਾਂ ਇਹ ਕੰਧਾਂ ਵੀ ਉੱਡ ਜਾਣੀਆਂ ਸੀ। ਇਸ ਕਰਕੇ ਅਸੀਂ ਹੁਣ ਵੀ ਉਹਨਾਂ ਦੇ ਨਾਲ ਆ। ਅਸੀਂ ਕਿਸੇ ਸੁਣ ਨਹੀਂ, ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਉਹ ਕਾਲ ਕੀਤੇ ਆ। ਜਿਹੜੇ ਸਾਡੇ ਆਗੂ ਨੇ, ਉਹ ਐਵੇਂ ਨਹੀਂ ਹੁੰਦਾ ਆਪਣਾ ਉਹ ਆਪਣਾ ਕੋਈ ਫੈਸਲਾ ਲੈ ਲੈਣ, ਫਿਰ ਤਾਂ ਐਂ ਕਰ ਦਿਓ, ਆਹ ਕਤਲ ਦੇ ਵਿੱਚ ਸਾਡਾ ਨੁਕਸਾਨ ਹੋਵੇ ਤੇ ਸਾਨੂੰ
ਦੁਕਾਨਦਾਰਾਂ ਦੀ ਗੱਲ ਕਰੀਏ, ਅੱਜ ਪੂਰੇ ਨਿਹਾਲ ਸਿੰਘ ਵਾਲੇ ਦੇ ਵਿੱਚ ਦੁਕਾਨਦਾਰਾਂ ਵੱਲੋਂ ਵੀ ਜਿਹੜਾ ਸਮਰਥਨ ਕੀਤਾ ਜਾ ਰਿਹਾ, ਪੂਰੇ ਬੰਦ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਦੁਕਾਨਦਾਰਾਂ ਬਾਰੇ?
ਅਸੀਂ ਆਪਣੇ ਉਹਨਾਂ ਭਰਾਵਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਡੇ ਸੰਘਰਸ਼ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਸ਼ਲਾਘਾਯੋਗ ਯੋਗਦਾਨ ਪਾਇਆ।
ਬਾਅਦ ਵਿੱਚ ਮੋਟਿਆਂ ਦੀ ਸ਼ਰਮ ਆਵੇ ਤੇ ਗਾਂਹ ਜਾ ਕੇ ਆਪ ਨਾ ਸਕੇ। ਸਾਡੇ ਆਗੂ ਬੜੇ ਸਿਆਣੇ ਆ, ਉਹਨਾਂ ਨੇ ਸੋਚ ਸਮਝ ਕੇ ਫੈਸਲਾ ਲੈਣਾ।
ਔਰ ਇਹਦੇ ਨਾਲ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਰਨੀ ਚਾਹਾਂਗਾ।
ਉਹ ਫੂਕ ਫੂਕ ਕੇ ਪੈਰ ਧਰਦੇ ਨੇ, ਉਹ ਜਿਵੇਂ ਫੈਸਲਾ ਲੈਣਗੇ, ਜੇ ਦਿੱਲੀ ਦਾ ਫੈਸਲਾ ਲੈ ਲਿਆ, ਉਹਦੇ ਬਾਰੇ ਵੀ ਕੋਈ ਕਿਸੇ ਹਿਸਾਬ ਨਾਲ ਢੰਗ ਤਰੀਕਾ ਬਣਾ ਕੇ ਦਿੱਲੀ ਨੂੰ ਜਾਣ ਦਾ ਰਾਹ ਕੱਢ ਲੈਣਗੇ।
ਸਾਡੇ ਲੋਕਾਂ ਦੇ ਵਿੱਚ ਆਮ ਰੁਝਾਨ ਹੈ ਕਿ ਭਾਈ ਆਮ ਤੌਰ ਤੇ ਗੱਲ ਕੋਈ ਕਹਿੰਦਾ ਵੀ ਮੋਦੀ ਨਹੀਂ ਮੰਨਦਾ, ਕੋਈ ਕਹਿੰਦਾ ਕੁਛ ਨਹੀਂ ਮੰਨਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ ਹੈ
ਅਸੀਂ ਉਹ ਕਿਸਾਨ
ਜੀ
ਕਿ ਕੀ ਹੁੰਦਾ, ਇੱਕ ਬਾਬਾ ਹੁੰਦਾ ਹੈ,
ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਆ।
ਜੀ
ਜਦੋਂ ਚੱਪੇ ਚੱਪੇ ਦੇ ਉੱਤੇ ਉਹ ਪ੍ਰਾਈਮ ਮਿਨਿਸਟਰ ਦੇ ਜ਼ਮੀਨ ਰੋਕੀ ਸੀਗੀ ਬਰਨਾਲੇ ਦੇ ਵਿੱਚ,
ਉਹ ਬੰਦਾ ਇੱਕ ਲੱਤ ਤੇ ਨੱਚਦਾ ਹੈ। ਜਦੋਂ ਉਹ ਇੱਕ ਲੱਤ ਤੇ ਨੱਚਦਾ ਹੈ ਨਾ, ਤੇ ਉਦੋਂ ਹੀ ਮੀਂਹ ਪੈ ਜਾਂਦਾ ਹੈ।
ਹੂੰ
ਤੇ ਥਾਂ ਥਾਂ ਦੇ ਉੱਤੇ ਨਾਕੇਬਾਜ਼ੀ ਸਰਕਾਰ ਦੇ।
ਸਾਰੇ ਉਹਦੇ ਹਰ ਇੱਕ ਪਾਸੇ ਉਹਦੀ ਪੂਰੀ ਸ਼ੋਭਾ ਹੁੰਦੀ ਹੈ ਵੀ ਇਹ ਬੰਦਾ ਨੱਚਦਾ ਹੈ ਤੇ ਮੀਂਹ ਪੈ ਜਾਂਦਾ ਹੈ।
ਮੈਂ ਕਹਿੰਦਾ ਵੀ ਬਰਨਾਲੇ ਕਿਸੇ ਨੂੰ ਫਰਕ ਨਹੀਂ
ਹੂੰ
ਤੇ ਕੀ ਹੁੰਦਾ ਹੈ, ਕੋਈ ਬੰਦਾ ਇੱਕ ਨਾ ਸਾਇੰਸ ਦੀ ਬਹੁਤ ਤਕੜੀ ਸਟੱਡੀ ਵਾਲਾ ਬੰਦਾ ਹੁੰਦਾ, ਉਹਨੂੰ ਪਤਾ ਲੱਗਦਾ, ਉਹ ਉਹਦੇ ਕੋਲੇ ਜਾਂਦਾ ਹੈ।
ਦੇਣਾ। ਤਾਂ ਅਸੀਂ ਉੱਥੇ ਜਾ ਕੇ ਚੱਪੀ ਜਾਂਦੀ ਸੀ, ਪੁਲਿਸ ਨਾਲ ਟੱਕਰ ਲਈ ਸੀ, ਅੱਥਰੂ ਗੈਸ ਦੇ ਗੋਲੇ
ਜੀ
ਉਹ ਕਹਿੰਦਾ, ਉਹ ਬੰਦੇ ਨੂੰ ਸੋਚ ਹੁੰਦੀ ਹੈ, ਸਮਝ ਹੁੰਦੀ ਹੈ ਇਸ ਗੱਲ ਦੀ ਕਿ ਬੰਦੇ ਦੇ ਨੱਚਣ ਨਾਲ ਮੀਂਹ ਪੈਣ ਦਾ ਕੋਈ ਵੀ ਸੰਬੰਧ ਨਹੀਂ, ਐਵੇਂ ਨਹੀਂ ਹੋਊਗਾ ਕਿ ਬੰਦਾ ਨੱਚੂਗਾ ਤੇ ਮੀਂਹ ਪਊਗਾ।
ਸਾਡੇ 70 ਬੰਦੇ ਫੱਟੜ ਹੋਏ ਸੀਗੇ। ਜਿਹੜੇ ਰਜਿੰਦਰਾ ਹਸਪਤਾਲ ਦੇ ਵੀ ਲੈ ਕੇ ਗਏ ਸੀ 2000 ਅਸੀਂ ਗੱਲ 31 ਜਨਵਰੀ ਦੀ। ਤੇ ਅਸੀਂ ਉਹ ਉਸੇ ਤਰ੍ਹਾਂ ਰਾਹ ਲੱਭ ਕੇ, ਦਿੱਲੀ ਕੋਈ ਬਾਹਲੀ ਦੂਰ ਨਹੀਂ,
ਉਹ ਜਾਂਦਾ ਉਹ ਬੰਦੇ ਕੋਲੇ, ਉਹ ਕਹਿੰਦਾ ਵੀ ਹੁਣ ਨੱਚ।
ਤੇ ਪਵਾ ਮੀਂਹ। ਉਹ ਬੰਦਾ ਕੀ ਕਰਦਾ? ਉਹ ਇੱਕ ਲੱਤ ਤੇ ਨੱਚਣਾ ਸਟਾਰਟ ਕਰਦਾ। ਉਹ 24-25 ਘੰਟੇ ਬਾਅਦ ਮੀਂਹ ਪੈ ਜਾਂਦਾ।
ਜੀ।
ਫਿਰ ਉਹ ਬੰਦਾ ਉਹਨੂੰ ਪੁੱਛਦਾ, ਕਹਿੰਦਾ ਵੀ ਮੀਂਹ ਪੈਣ ਦਾ ਤੇ ਨੱਚਣ ਦਾ ਸੰਬੰਧ ਤਾਂ ਕੋਈ ਨਹੀਂ ਸੀ, ਤੇ ਵੀ ਇਹ ਕਿਵੇਂ ਪੈ ਗਿਆ? ਉਹ ਕਹਿੰਦਾ ਮੈਂ ਦੋ ਗੱਲਾਂ ਦਿਮਾਗ 'ਚ ਲੈ ਕੇ ਚੱਲਦਾ। ਪਹਿਲੀ ਗੱਲ ਤਾਂ ਇਹ ਵੀ ਜਦੋਂ ਮੈਂ ਨੱਚੂੰਗਾ ਮੀਂਹ ਪਊਗਾ। ਦੂਜੀ ਗੱਲ ਇਹ, ਜਦੋਂ ਤੱਕ ਮੀਂਹ ਨਹੀਂ ਪਊਗਾ ਮੈਂ ਉਦੋਂ ਤੱਕ ਨੱਚੂੰਗਾ। ਇਹ ਸਾਡੇ ਜਿਹੜੇ ਸੰਘਰਸ਼ ਹੈ ਉਹ ਵੀ ਕੁਝ ਇਸੇ ਤਰ੍ਹਾਂ ਦਾ ਹੀ ਹੈ ਕਿ ਜਿੰਨਾ ਟਾਈਮ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਓਨਾ ਟਾਈਮ ਸਾਡਾ ਜਿਹੜਾ ਸੰਘਰਸ਼ ਹੈ ਜਾਰੀ ਰਹੂਗਾ ਔਰ ਅਸੀਂ ਇਸ ਸੰਘਰਸ਼ ਤੇ ਡਟੇ ਰਵਾਂਗੇ। ਔਰ ਇੱਕ ਜਿਹੜਾ ਸਾਡੀ ਜ਼ਿੰਦਗੀ ਹੈ, ਜ਼ਿੰਦਗੀ ਜਿਉਣ ਦਾ ਸਿਧਾਂਤ ਹੈ, ਇੱਕ ਬਹੁਤ ਤਕੜਾ ਵਿਦਵਾਨ ਸੀ ਡਾਰਵਿਨ, ਉਹਨੇ ਧਰਤੀ ਦੇ ਉੱਪਰ ਦੀ ਚੱਕਰ ਲਗਾਇਆ ਸੀ, ਪੰਜ ਸਿਧਾਂਤ ਸਾਨੂੰ ਦਿੱਤੇ ਸੀ। ਉਹਦਾ ਇੱਕ ਸਿਧਾਂਤ ਸੀਗਾ ਕਿ ਜਿਉਂਦੇ ਰਹਿਣ ਲਈ ਸੰਘਰਸ਼, ਸਟਰਗਲ ਫਾਰ ਸਰਵਾਈਵ। ਇਹ ਜਿਹੜਾ ਮੈਨੂੰ ਲੱਗਦਾ ਹੈ ਕਿ ਸਾਡੇ ਲਈ ਸਭ ਤੋਂ ਜ਼ਿਆਦਾ ਅਹਿਮ ਹੈ ਔਰ ਅਸੀਂ ਆਪਣੀਆਂ ਮੰਗਾਂ ਦੇ ਲਈ, ਆਪਣੇ ਹੱਕਾਂ ਦੇ ਲਈ ਸੰਘਰਸ਼ ਹੈ ਜਿਹੜਾ ਜਾਰੀ ਰੱਖਾਂਗੇ।
ਲਵਪ੍ਰੀਤ, ਆਖਰੀ ਸਵਾਲ, 13 ਤਰੀਕ ਨੂੰ ਬਹੁਤ ਸਾਰੇ ਜਿਹੜੇ ਨੌਜਵਾਨ ਗਏ ਆ, ਸੈਂਕੜੇ ਜ਼ਖਮੀ ਵੀ ਹੋਏ ਆ, ਤੇ ਅੱਜ ਬੜੀ ਦੁੱਖ ਦੀ ਗੱਲ ਹੈ ਕਿ ਇੱਕ ਆਗੂ ਦੀ, ਕਿਸਾਨ ਆਗੂ ਦੀ ਸ਼ਹੀਦੀ ਹੋ ਗਈ ਆ। ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਅਸੀਂ ਇਸ ਘਟਨਾ ਤੇ ਪੂਰੀ ਤਰ੍ਹਾਂ ਜਿਹੜਾ ਅਸੀਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਔਰ ਇਹ ਸਾਡੇ ਦੇਸ਼ ਦੀ ਬੜੀ ਤਰਾਸਦੀ ਹੈ ਕਿ ਅਸੀਂ ਵੋਟ ਰਾਜ ਦੇ ਵਿੱਚ ਤਾਨਾਸ਼ਾਹੀ ਰਾਜ ਕੱਟ ਰਹੇ ਹਾਂ ਤੇ ਉਹ ਜਿਹੜੇ ਸਾਡੇ ਆਗੂ ਸ਼ਹੀਦ ਹੋਏ ਆ, ਉਹ ਸਾਡੇ ਇਸ ਵੋਟ ਰਾਜ ਦੇ ਵਿੱਚ ਬੜੀ ਦੁੱਖ ਦੀ ਗੱਲ ਹੈ। ਔਰ ਇਹਨਾਂ ਦੁੱਖ ਬਿਆਨ ਕਰਨ ਦੇ ਲਈ ਮੇਰੇ ਕੋਲੇ ਢੁਕਵੇਂ ਸ਼ਬਦ ਨਹੀਂਗੇ।
ਇਹ ਸਨ ਲਵਪ੍ਰੀਤ ਕਿਸਾਨ ਆਗੂ, ਤੇ ਇੱਥੇ ਜਿਹੜੀ ਇਹਨਾਂ ਨੇ ਗੱਲ ਕਹੀ ਆ ਕਿ ਜਿਹੜਾ ਮੇਨ ਮੋਟਿਵ ਆ ਕਿਸਾਨ ਚਾਹੇ ਕਿਸੇ ਵੀ ਜਥੇਬੰਦੀ ਦਾ ਕਿਉਂ ਨਾ ਹੋਵੇ, MSP ਨੂੰ ਲੈ ਕੇ ਸਾਰਿਆਂ ਦੀ ਜਿਹੜੀ ਟਾਰਗੇਟ ਹੈ, ਏਮ ਆ, ਉਹ ਇੱਕ ਹੀ ਆ। ਤਾਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਨਜ਼ਰ ਆਉਂਦੀਆਂ ਦਿਖਾਈ ਦੇਣਗੀਆਂ ਤੇ ਜਲਦੀ ਹੋਰ ਆਗੂ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਬਣੇ ਰਹੋ JVS time ਦੇ ਨਾਲ।